ਲੁਟੇਰੇ ਲਾੜੀ ਨੇ ਵਿਦੇਸ਼ ਤੋਂ ਪਰਤੇ ਨੌਜਵਾਨ ਨੂੰ ਇੱਕ ਦਿਨ ਦੀ ਦੁਲਹਨ ਬਣਾ ਕੇ ਪਰਿਵਾਰ ਨੂੰ ਬੇਹੋਸ਼ ਕਰ ਦਿੱਤਾ ਤੇ ਇੱਕ ਰਾਤ ਲਾੜੀ ਤੋਂ ਲੱਖਾਂ ਰੁਪਏ ਦੇ ਗਹਿਣੇ ਤੇ 85,000 ਰੁਪਏ ਲੁੱਟ ਕੇ ਲੈ ਗਏ। ਲੁਟੇਰੇ ਲਾੜੀ ਨੂੰ ਵੀ ਆਪਣੇ ਨਾਲ ਲੈ ਗਿਆ ਤੇ ਇੱਕ ਦਿਨ ਦਾ ਫੋਨ। ਪੁਲਿਸ ਨੇ ਲੁਟੇਰੇ ਲਾੜੀ ਸਮੇਤ 8 ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਦੋ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲੁਟੇਰੇ ਲਾੜੀ ਨੇ ਪਹਿਲਾਂ ਕਿੰਨੇ ਲੋਕਾਂ ਨੂੰ ਵੀ ਆਪਣਾ ਨਿਸ਼ਾਨਾ ਬਣਾਇਆ ਹੈ, ਇਹ ਹੁਣ ਪਤਾ ਲਗਾਏਗੀ ਪੁਲਿਸ।
ਨਾਮ ਤੁਹਾਡਾ?
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ?
ਰੁਕਣੇ ਬੰਬੇ ਤੋਂ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹੋ ਹੀ ਹੋਈ ਹੈ, ਅਸੀਂ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ ਉੱਤੇ ਸੁਰਸੋਂ ਫੇਰੇ ਦਿੱਤੇ ਨੇ।
ਹਾਂ। ਕੁੜੀ ਦਾ ਨਾਮ ਕੀ ਸੀ?
ਕੁੜੀ ਦਾ ਮਨਪ੍ਰੀਤ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਹੈ ਡਗਰੂ।
ਡਗਰੂ ਦੀ?
ਹਾਂਜੀ।
ਅੱਛਾ, ਜਦੋਂ ਲਾਵਾਂ ਫਿਰ ਸੁਰ ਸਿੰਘ ਤੇ ਕੀ ਹੋਇਆ?
ਲਾਵਾਂ ਸੁਰ ਸਿੰਘ ਕਰਾਈਆਂ। ਹਾਂਜੀ।
ਕੀ ਹੋਇਆ ਜਦੋਂ ਲੈ ਕੇ ਆਏ?
ਹੋਇਆ ਕੁਛ ਉਹਨਾਂ ਨੇ ਆਖਿਆ ਅਸੀਂ ਫੇਰੇ ਲੈਣੇ, ਤੁਸੀਂ ਤੇ ਮਾਲਾ ਪਾ ਲਓ ਜਾਂ ਉਂਝ ਫੇਰੇ ਨਹੀਂ ਕਰਨੇ। ਨਾ ਉਹਨਾਂ ਆਧਾਰ ਕਾਰਡ ਦਿੱਤਾ, ਨਾ ਕੁਛ ਸਾਨੂੰ ਦਿੱਤਾ।
ਅੱਛਾ।
ਸਾਡੇ ਉਹ ਜਿਹੜਾ ਬਾਬੇ ਜੀ ਨੇ ਕਿਹਾ ਚੱਲ ਨਹੀਂ ਦਿੰਦੇ ਆਧਾਰ ਕਾਰਡ, ਤੁਸੀਂ ਫੇਰੇ ਲੈ ਲਓ। ਅਸੀਂ ਫੇਰੇ ਲੈ ਲਏ।
ਅੱਛਾ, ਧੱਕੇ ਨਾਲ ਕੀਤਾ?
ਘਰੇ ਧੱਕੇ ਨਾਲ ਕੀਤਾ ਉਹਨੇ ਜੀ ਬੰਦੇ ਨੇ।
ਹਾਂ ਹਾਂ
ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ ਤੇ ਉਹਦੇ ਇੰਨੇ ਨਹੀਂ ਲੈਣੇ, ਮੈਂ ਇੰਨੇ ਲੈਣੇ ਆ, ਤੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ।
ਹਾਂ ਹਾਂ।
85,000 ਰੁਪਈਆ ਲੱਖ ਮੰਗਦਾ ਸੀ।
ਸੁਖਦੇਵ ਸਿੰਘ ਜੀ, ਪਿੰਡ ਰੁਕਣੇ ਵਾਲੇ ਦਾ ਜੀ।
ਹਾਂਜੀ, ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ, ਕੀ ਗੱਲ ਹੋਈ?
ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ। ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ, ਵੇਖਾ ਵਿਖਾਈ ਹੋ ਗਿਆ ਸੀ।
ਨਹੀਂ, ਤੁਹਾਡਾ ਵਿਆਹ ਹੋਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਵਿਆਹ ਹੋਇਆ ਸੀਗਾ ਜੀ।
ਅੱਛਾ, ਕਿੱਥੇ ਹੋਇਆ ਸੀ?
ਇੱਥੇ ਪਹਿਲਾਂ ਜੀ, ਪਹਿਲਾ ਵਿਆਹ ਮੇਰਾ ਉੱਥੇ ਝੋੜ ਖੇੜੇ ਹੀ ਹੋਇਆ ਸੀਗਾ ਜੀ।
ਹਾਂ। ਅੱਛਾ, ਉਹਦਾ ਤਲਾਕ ਹੋ ਗਿਆ?
ਹਾਂਜੀ, ਉਹਦਾ ਤਲਾਕ ਹੋ ਗਿਆ ਸੀਗਾ। ਇਹ ਦੂਜਾ ਵਿਆਹ ਸੀਗਾ। ਮੇਰੀ ਉਮਰ ਟੱਪਦੀ ਜਾਂਦੀ ਸੀਗੀ। ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ, ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ।
ਅੱਛਾ।
ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ, ਦੱਥਾ ਨਹੀਂ ਗਾ ਜੀ, ਕੁਝ ਵੀ ਹੈ ਨਹੀਂ ਗਾ ਜੀ ਸਾਡੇ ਕੋਲ। ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਜੀ, ਸਾਂਭਦਾ ਸੀਗਾ ਜੀ। ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ, ਵੀ ਕਹਿੰਦੇ ਵੀ ਅਸੀਂ ਰਿਸ਼ਤੇ ਰੁਸ਼ਤੇ ਕਰਾਉਣੇ ਆ, ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਊਰੋ ਤੇ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ, ਵੀ ਆ ਜਾਓ ਤੁਸੀਂ, ਤੁਹਾਨੂੰ ਕੁੜੀ ਵਿਖਾ ਦਿੰਦੇ ਹਾਂ। ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ, ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ, ਵੀ ਚਲੋ ਵੀ ਘਰੇ ਵੀ ਆਪਣੇ ਚਲੋ ਇਹਦਾ ਮਾਂ ਪਿਓ ਮਰਿਆ ਹੋਇਆ। ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ, ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ, ਛੁੱਟੀ ਆਉਣਾ ਹੁੰਦਾ ਈ, ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ। ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਹਰੋਂ ਬਣਾ ਕੇ ਲੈ ਕੇ ਆਇਆ ਸੀ, ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ, ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ, ਦੋ ਗੱਡੀਆਂ ਗਈਆਂ ਸੀਗੀਆਂ, ਮਤਲਬ ਕਿ 15 16 20 ਜੀ ਗਏ ਸੀਗੇ ਇਹ ਗੱਡੀਆਂ ਤੇ।
ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰਾ ਕੇ ਉੱਥੇ ਪਹਿਲਾਂ ਜੀਰੇ ਗਏ ਜੀ, ਉੱਥੋਂ ਇਹਦਾ ਭਰਾ ਭੱਜ ਗਿਆ ਜੀ, ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ। ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ। ਤੇ ਫਿਰ ਸਾਡੇ ਆਪਦੇ ਜਿਹੜੇ ਜੀ ਸੀਗੇ, ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਦੇ ਆ। ਸੁਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ।
ਗੁਰਦੁਆਰੇ 'ਚ?
ਹਾਂਜੀ, ਗੁਰਦੁਆਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੌਲਾ ਪਾ ਲਿਆ ਜੀ ਸਾਡੇ ਨਾਲ, ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ। ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਨ। ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦਿਓ ਇੱਥੇ ਜਾਂ ਫਿਰ ਪੈਸੇ ਦੇਵੋ। ਫਿਰ ਇਹ ਸਾਡੇ ਹੋ ਗਏ ਸੀਗੇ, ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ।
ਕਿੰਨੇ ਦਿੱਤੇ?
ਉਦੋਂ ਜੀ 15,000 ਪਹਿਲੋਂ ਦਿੱਤਾ ਸੀਗਾ ਜੀ ਤੇ ਮਤਲਬ ਕਿ 70,000 ਰੁਪਈਆ, 85,000 ਰੁਪਈਆ, ਟੋਟਲ 85,000 ਰੁਪਈਆ ਦਿੱਤਾ ਜੀ ਇਹਨੂੰ।
ਲੱਖ ਰੁਪਏ ਦੀ ਮੰਗ ਸੀ?
ਹਾਂਜੀ, ਲੱਖ ਰੁਪਏ ਦੀ ਮੰਗ ਸੀਗੀ ਜੀ ਇਹਦੀ।
ਤਾਂ ਤੋਂ?
ਹਾਂਜੀ। ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਆਏ ਜੀ ਘਰੇ। ਜੋ ਸ਼ਗਨ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ, ਸਾਰਾ ਕੁਝ ਸਹੀ ਹੋਇਆ ਜੀ। ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ।
ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਹੋ ਰਹੇ ਅਤਿਆਚਾਰ ਨੂੰ ਲੈ ਕੇ ਭਾਰਤ ਵਿੱਚ ਜਗ੍ਹਾ-ਜਗ੍ਹਾ ਰੋਸ ਪ੍ਰਦਰਸ਼ਨ ਹੋ ਰਹੇ ਹਨ। ਇਸੇ ਕੜੀ ਤਹਿਤ ਅੱਜ ਪੰਚਕੂਲਾ ਵਿੱਚ ਸਾਧਵੀ ਅੰਮ੍ਰਿਤਾ ਦੀਦੀ ਦੀ ਰਹਿਨੁਮਾਈ ਵਿੱਚ ਸਨਾਤਨ ਸੁਰੱਖਿਆ ਮੰਚ ਤੇ ਸਰਬ ਹਿੰਦੂ ਸਮਾਜ ਦੇ ਬੈਨਰ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਨਸਾਫ ਦੀ ਮੰਗ ਕੀਤੀ ਗਈ।
हमारी दादागिरी कौन सहेगा? इसलिए अमेरिका भी सावधान हो जाए और संयुक्त राष्ट्र भी सावधान हो जाए। ये जब जब हिंदुओं के प्रति कुछ भी होता है तब मानो इनके गले जो है रुंध जाते, ये बोल नहीं पाते। और कुछ हो जाए जरा सी भी कहीं बात तो फिर ये हल्ला मचाने लग जाते। यूनाइटेड नेशन के गले की फांस बन जाओ हिंदुओं, फांस। आप में वो ताकत है, आप में वो सामर्थ्य है, लेकिन आज संगठित होने की आवश्यकता है, एक होने की जरूरत है। आज पार्टियों में बंटने का समय नहीं है, आज हमारे घर की बहन बेटियों की अस्मिता की बात है। इसलिए सारे हिंदू, सारी भगिनियां, ये मेरी हिंदू माताएं जितनी बैठी है, आप लोग सारी दुर्गा की अवतार हो। आप अपने इन हाथों में, आप अपने भीतर दुर्गा की शक्ति को जागृत कर लो और उन बहन बेटियों के लिए अगर हम नहीं खड़े हुए तो कल भारत में आपकी बेटियां सुरक्षित नहीं है। इस बात को आप याद रखिए।
ਓਲੰਪੀਅਨ ਖੇਡਾਂ ਦੀ ਤਰਜ਼ ਤੇ ਨੈਸ਼ਨਲ ਪੋਥੀਅਨ ਗੇਮਸ ਪੰਚਕੂਲਾ ਦੇ ਦੇਵੀ ਲਾਲ ਸਟੇਡੀਅਮ ਵਿੱਚ 12 ਤਰੀਕ ਨੂੰ ਖੇਡਾਂ ਸ਼ੁਰੂ ਹੋ ਜਾ ਰਹੀਆਂ ਤੇ ਇਹਨਾਂ ਖੇਡਾਂ ਦੇ ਵਿੱਚ 4 ਦਿਨ ਇਹ ਖੇਡਾਂ ਚੱਲਣਗੀਆਂ। ਇਹਨਾਂ ਖੇਡਾਂ ਵਿੱਚ ਗੱਤਕਾ, ਮਾਰਸ਼ਲ ਆਰਟ ਨੂੰ ਵੀ ਸ਼ਾਮਿਲ ਕੀਤਾ ਗਿਆ ਤੇ ਇਸ ਬਾਬਤ ਹਰਜੀਤ ਸਿੰਘ ਗਰੇਵਾਲ, ਪ੍ਰਧਾਨ ਨੈਸ਼ਨਲ ਗੱਤਕਾ ਐਸੋਸੀਏਸ਼ਨ ਆਫ ਇੰਡੀਆ ਨੇ ਕਿਹਾ ਕਿ 12 ਜ਼ਿਲ੍ਹਿਆਂ ਦੀਆਂ ਟੀਮਾਂ ਇਹਨਾਂ ਖੇਡਾਂ ਵਿੱਚ ਭਾਗ ਲੈ ਰਹੀਆਂ ਹਨ।
ਆਪਣੇ ਦੇਸ਼ ਲਈ, ਭਾਰਤ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਓਲੰਪਿਕ ਖੇਡਾਂ ਦੀ ਤਰਜ਼ ਤੇ ਓਲੰਪਿਕ ਖੇਡਾਂ ਜੋ ਜਦੋਂ ਯੂਨਾਨ 'ਚ ਸ਼ੁਰੂ ਹੋਈਆਂ ਨੇ ਤਾਂ ਉਹਨਾਂ ਦੇ ਨਾਲ ਹਰ 2 ਸਾਲ ਬਾਅਦ ਪਿਥੀਅਨ ਗੇਮਸ ਹੋਇਆ ਕਰਦੀਆਂ ਸੀਆਂ।
ਉਹ 100-150 ਸਾਲ ਚੱਲੀਆਂ, ਲੇਕਿਨ ਉਸ ਤੋਂ ਬਾਅਦ ਬੰਦ ਹੋ ਗਈਆਂ, ਪਰ ਭਾਰਤ ਦੇ ਵਿੱਚ ਉਹਨਾਂ ਨੂੰ ਹੁਣ ਦੁਬਾਰਾ ਰਿਵਾਈਵ ਕੀਤਾ ਗਿਆ ਔਰ ਇੰਟਰਨੈਸ਼ਨਲ ਲੈਵਲ 'ਤੇ ਰਿਵਾਈਵ ਕੀਤਾ ਜਾ ਰਿਹਾ। ਇੰਡੀਆ ਦੀ ਜਿਹੜੀ ਪਿਥੀਅਨ ਕੌਂਸਲ ਆਫ ਇੰਡੀਆ ਹੈ, ਸ਼੍ਰੀ ਵਿਜੇਂਦਰ ਗੋਇਲ ਜੀ ਉਸ ਦੇ ਪ੍ਰਧਾਨ ਨੇ, ਤੇ ਉਹ ਇਹ ਜਿਹੜੀਆਂ First National Cultural Pythian Games ਜਿਹੜੀਆਂ ਹੋ ਰਹੀਆਂ ਨੇ ਪੰਚਕੂਲਾ ਦੇ ਵਿੱਚ ਤਾਊ ਦੇਵੀਲਾਲ ਸਟੇਡੀਅਮ 'ਚ, ਉਹ ਸ਼ੁਰੂ ਕਰਵਾ ਰਹੇ ਆ। ਜਿਹੜੀ ਇੰਟਰਨੈਸ਼ਨਲ ਪਿਥੀਅਨ ਕੌਂਸਲ ਹੈ, ਉਹ ਉਸ ਦੇ ਜਨਰਲ ਸੈਕਟਰੀ ਵੀ ਨੇ ਸ਼੍ਰੀ ਵਿਜੇਂਦਰ ਗੋਇਲ ਜੀ, ਝਾਰਖੰਡ ਦੇ ਸਾਬਕਾ ਮੰਤਰੀ ਨੇ। ਉਹਨਾਂ ਦੀ ਰਹਿਨਮਾਈ ਹੇਠ, ਉਹਨਾਂ ਦੀ ਐਫਰਟਸ ਨਾਲ ਇਹ ਪਿਥੀਅਨ ਗੇਮਾਂ ਰਿਵਾਈਵ ਹੋਈਆਂ ਨੇ। ਪਿਥੀਅਨ ਗੇਮਸ ਜਿਹੜੀਆਂ ਹੈਗੀਆਂ, ਉਹ ਕਲਚਰਲ ਅਤੇ ਸੰਸਕ੍ਰਿਤਿਕ ਸੱਭਿਆਚਾਰਕ ਖੇਡਾਂ ਨੇ। ਦੂਜੀਆਂ ਖੇਡਾਂ ਤੋਂ ਹਟ ਕੇ ਇਹਦੇ ਵਿੱਚ ਕਲਾਤਮਿਕ, ਮੰਨ ਲਓ ਕਿਸੇ ਨੇ ਫੋਟੋਗ੍ਰਾਫੀ ਜਾਂ ਕਿਸੇ ਨੇ ਕੋਈ ਕਲਾ ਕਿਰਤਾਂ ਕੀਤੀਆਂ ਜਾਂ ਕੋਈ ਹੋਰ ਇੱਦਾਂ ਛੋਟੀਆਂ ਖੇਡਾਂ ਹੋਈਆਂ, ਉਹਦੇ ਵਿੱਚ ਖਾਸ ਕਰਕੇ ਸਾਡੀਆਂ ਸੱਭਿਆਚਾਰਕ ਖੇਡਾਂ ਇੰਡੀਆ ਦੀਆਂ, ਜਿਵੇਂ ਗੱਤਕਾ ਹੈ, ਹੋਰ ਮਾਰਸ਼ਲ ਆਰਟ, ਕਰਾਟੇ, ਮੁਏ ਥਾਈ, ਇਹ ਜਿਹੜੇ ਸਾਡੇ ਰਵਾਇਤੀ ਇੰਡੀਆ ਦੇ ਸੱਭਿਆਚਾਰਕ ਆਰਟ ਨੇ, ਉਹਨਾਂ ਨੂੰ ਵੀ ਇਹਨਾਂ ਜਿਹੜੀਆਂ ਪਿਥੀਅਨ ਗੇਮਸ ਦੇ ਵਿੱਚ ਦੁਬਾਰਾ ਰਿਵਾਈਵ ਕਰਕੇ ਸ਼ਾਮਲ ਕੀਤਾ ਗਿਆ। ਔਰ ਵਿਜੇਂਦਰ ਗੋਇਲ ਜੀ ਦਾ ਬੜਾ ਧੰਨਵਾਦ ਹੈ ਕਿ ਉਹਨਾਂ ਨੇ ਗੱਤਕੇ ਨੂੰ ਵੀ ਇਸ ਪਿਥੀਅਨ ਗੇਮਸ 'ਚ ਸ਼ਾਮਲ ਕੀਤਾ। ਔਰ National Gatka Association of India ਨੂੰ ਜਿਹੜੇ ਹੈਗੇ ਆ, ਉਹ ਆਰਗੇਨਾਈਜ਼ ਕਰਾ ਰਹੇ ਹਾਂ ਅਸੀਂ ਗੱਤਕੇ ਦਾ ਕੰਪੀਟੀਸ਼ਨ। ਇਹ 4 ਦਿਨ 12 ਦਸੰਬਰ ਤੋਂ ਲੈ ਕੇ 15 ਦਸੰਬਰ ਤੱਕ ਇਹ ਟੂਰਨਾਮੈਂਟ ਉੱਥੇ ਮਹਾਕੁੰਭ ਹੈ ਜਿਹੜਾ ਖੇਡਾਂ ਦਾ ਚੱਲਣਾ। 3000 ਖਿਡਾਰੀ ਵੱਖ-ਵੱਖ ਦਰਜਨ ਤੋਂ ਉੱਪਰ ਖੇਡਾਂ ਨੇ ਜਿਨ੍ਹਾਂ ਦੇ ਵਿੱਚ ਭਾਗ ਲੈਣਗੇ। ਉਹਦੇ 'ਚ ਇੱਕ ਇੱਕ ਖੇਡ ਗੱਤਕਾ ਵੀ ਹੈ। ਔਰ ਮੈਂ ਤੁਹਾਨੂੰ ਇੱਕ ਬੜੇ ਮਾਣ ਦੀ ਗੱਲ ਇਹ ਕਹਿਣੀ ਚਾਹੁੰਦਾ ਕਿ ਨੈਸ਼ਨਲ ਗੱਤਕਾ ਐਸੋਸੀਏਸ਼ਨ ਨੂੰ ਇਹ ਮਾਣ ਜਾਂਦਾ ਕਿ ਇਸ ਤੋਂ ਪਹਿਲਾਂ ਜਿਹੜੀਆਂ ਇੰਡੀਆ ਦੀਆਂ ਨੈਸ਼ਨਲ ਪੱਧਰ ਦੀਆਂ ਖੇਡਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਨੈਸ਼ਨਲ ਗੇਮਜ਼ ਕਹਿੰਦੇ ਹਾਂ, ਉਹਦੇ 'ਚ ਸ਼ਾਮਲ ਕਰਵਾਇਆ, ਖੇਲੋ ਇੰਡੀਆ ਗੇਮਸ 'ਚ ਸ਼ਾਮਲ ਕਰਵਾਇਆ, ਆਲ ਇੰਡੀਆ ਇੰਟਰ ਯੂਨੀਵਰਸਿਟੀ ਖੇਡਾਂ 'ਚ ਸ਼ਾਮਲ ਹੋਇਆ। ਇਸੇ ਤਰ੍ਹਾਂ ਜਿਹੜੀਆਂ ਨੈਸ਼ਨਲ ਸਕੂਲ ਗੇਮਜ਼ ਨੇ, ਉਹਦੇ ਵਿੱਚ ਵੀ ਗੱਤਕੇ ਨੂੰ ਨੈਸ਼ਨਲ ਗੱਤਕਾ ਐਸੋਸੀਏਸ਼ਨ ਵੱਲੋਂ ਖੇਡਾਂ ਨੂੰ ਸ਼ਾਮਲ ਕਰਵਾਇਆ ਗਿਆ। ਇਸੇ ਤਰ੍ਹਾਂ ਹੁਣ ਜਿਹੜੀ ਪੰਜਵੀਂ ਖੇਡ ਹੈ ਪਿਥੀਅਨ ਗੇਮਜ਼, ਨੈਸ਼ਨਲ ਲੈਵਲ ਦੀਆਂ ਗੇਮਜ਼ ਨੇ, ਉਹਦੇ ਵਿੱਚ ਵੀ ਸਾਡੀ ਵਿਰਾਸਤੀ, ਭਾਰਤ ਦੀ ਵਿਰਾਸਤੀ ਖੇਡ ਜਿਹੜੀ ਹੈਗੀ ਆ, ਮਾਣਮੱਤੀ ਖੇਡ ਗੱਤਕਾ, ਉਹ ਸ਼ਾਮਲ ਹੋਇਆ।
ਖਨੌਰੀ ਬਾਰਡਰ ਤੇ ਕਿਸਾਨ ਧਰਨੇ ਤੇ ਬੈਠੇ ਹਨ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ ਤੇ ਉਹਨਾਂ ਦੀ ਸਿਹਤ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ। ਇਸ ਤੇ ਪ੍ਰਤੀਕਿਰਿਆ ਜ਼ਾਹਿਰ ਕਰਦੇ ਹੋਏ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਕਿਹਾ ਕਿ ਅੱਜ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਦਾ ਕਰਜ਼ਾ ਹੈ ਤੇ ਹਰਿਆਣਾ ਦੇ ਕਿਸਾਨਾਂ ਸਿਰ ਤੇ 76,000 ਕਰੋੜ ਤੇ ਸਰਕਾਰਾਂ ਨੂੰ ਗੱਲ ਸੁਣਨੀ ਚਾਹੀਦੀ ਹੈ।
ਬੜੀ ਦੁੱਖ ਦੀ ਗੱਲ ਆ ਕਿ ਕਿਸਾਨ ਆਗੂ ਪਿਛਲੇ ਸਾਲ ਤੋਂ ਫਰਵਰੀ ਮਹੀਨੇ ਤੋਂ ਲੈ ਕੇ ਜਿਹੜੇ ਹੈ ਉਹ ਬਾਰਡਰਾਂ ਤੇ ਬੈਠੇ ਆ। ਪਿਛਲੇ ਸਾਲ ਵੀ ਇੱਕ ਨੌਜਵਾਨ ਦੀ ਇਸੇ ਜਿਹੜੀ ਹੈ ਘਟਨਾ ਦੇ ਵਿੱਚ ਜਿਹੜੀ ਹੈ ਜਾਨ ਚਲੇ ਗਈ ਸੀ, ਜਿਹਦੇ ਨਾਲ ਬਹੁਤ ਵੱਡਾ ਰੋਸ ਜਿਹੜਾ ਹੈ ਕਿਸਾਨਾਂ ਦੇ ਵਿੱਚ ਫੈਲਿਆ ਸੀ। ਸੋ ਹੁਣ ਫਿਰ ਜਿਹੜਾ ਹੈਗਾ ਇੱਕ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਦੂਸਰੇ ਪਾਸੇ ਪੰਧੇਰ ਸਾਹਿਬ ਇੱਕ ਜਥੇ ਜਿਹੜੇ ਉਹਨਾਂ ਨੇ ਦਿੱਲੀ ਨੂੰ ਭੇਜਣੇ ਸੀ 101 ਕਿਸਾਨਾਂ ਦੇ, ਉਹ ਵੀ ਉਹਨਾਂ ਦੇ ਵਿੱਚੋਂ ਵੀ ਜਿਹੜੇ 2 ਦਿਨ ਉਹ ਭੇਜਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਬਾਰਡਰ ਤੇ ਰੋਕ ਲਿਆ ਗਿਆ, ਜਿਹਦਾ ਕਰਕੇ ਕਿਸਾਨਾਂ ਦੇ ਵਿੱਚ ਹੋਰ ਰੋਸ ਆ ਕਿ ਅਸੀਂ ਤਾਂ ਸਧਾਰਨ ਪ੍ਰੋਟੈਸਟ ਕਰਨਾ ਸਾਡਾ ਅਧਿਕਾਰ ਹੈ ਕਿ ਅਸੀਂ ਉਹ ਪ੍ਰੋਟੈਸਟ ਕਰ ਸਕਦੇ ਹਾਂ। ਤੇ ਦੂਸਰਾ ਜਿਹੜੇ ਹੈਗੇ ਹੋਰ 10-15 ਕਿਸਾਨ ਜਿਹੜੇ ਹੈਗੇ ਉਹ ਹਸਪਤਾਲਾਂ ਦੇ ਵਿੱਚ ਪਏ ਆ। ਸੋ ਇਸ ਮਸਲੇ ਦਾ ਹੱਲ ਸਰਕਾਰ ਨੂੰ ਕੱਢਣਾ ਚਾਹੀਦਾ ਤੇ ਇਸ ਜਿਹੜੇ ਸਰਕਾਰ ਕੀ ਮੰਗਦੇ ਆ, ਗਰੰਟੀ ਕਾਨੂੰਨ ਮੰਗਦੇ ਆ ਕਿ ਜਿਹੜੀਆਂ 22 ਫਸਲਾਂ ਤੇ MSP ਸਾਨੂੰ ਦੇ ਰਹੇ ਆ ਉਹ ਬਾਜ਼ਾਰ ਦੇ ਵਿੱਚ ਵਿਕਦੀਆਂ ਨਹੀਂ। ਜਿਸ ਤਰ੍ਹਾਂ ਐਤਕੀ ਝੋਨੇ ਦੇ ਨਾਲ ਜਿਹੜਾ ਹੋਇਆ, ਝੋਨਾ ਜਿਹੜਾ ਹੈਗਾ ਭਾਵੇਂ ਸਰਕਾਰ ਨੇ ਪੂਰੇ ਰੇਟ ਦਿੱਤਾ, ਪਰ ਕਿਸਾਨਾਂ ਦੇ ਪੱਲੇ ਤਾਂ 200-200 300-300 ਰੁਪਏ ਕੁਇੰਟਲ ਮਗਰ ਜਿਹੜੇ ਆੜ੍ਹਤੀਏ ਜਾਂ ਹੋਰ ਉਹ ਖਾ ਗਏ। ਸੋ ਇਸੇ ਕਰਕੇ ਕਿ ਉਹਨਾਂ ਦੀ ਗਰੰਟੀ ਕਾਨੂੰਨ ਨਾ ਹੋਣ ਕਰਕੇ, ਇਸ ਕਰਕੇ ਜਿਹੜੀਆਂ ਜਾਇਜ਼ ਮੰਗਾਂ ਕਿਸਾਨਾਂ ਦੀਆਂ ਉਹ ਸਰਕਾਰ ਨੂੰ ਮੰਨਣੀਆਂ ਚਾਹੀਦੀਆਂ, ਅਨਸ਼ਨ ਨੂੰ ਤੁੜਵਾਉਣਾ ਚਾਹੀਦਾ ਤੇ ਇਹੋ ਜਿਹੀ ਜਿਹੜੀ ਸਿਚੁਏਸ਼ਨ ਨੂੰ ਸੰਭਾਲਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਨਹੀਂ ਸੰਭਾਲਦੇ ਤੇ ਇਹਦਾ ਲੋਕਾਂ ਦੇ ਵਿੱਚ ਹੋਰ ਸਰਕਾਰ ਪ੍ਰਤੀ ਗੁੱਸਾ ਵਧੂਗਾ। ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਸਰਕਾਰ ਨੂੰ ਬੜੇ ਗੌਰ ਦੇ ਨਾਲ, ਧਿਆਨ ਦੇ ਨਾਲ ਇਹਨਾਂ ਮਸਲਿਆਂ ਦੇ ਹੱਲ ਕਰਕੇ, ਕਿਸਾਨ ਜਿਹੜੇ ਹੈ ਉਹ ਕੋਈ ਬਾਹਰਲੇ ਮੁਲਕ ਤੋਂ ਨਹੀਂ ਆਏ, ਉਹ ਸਾਡੇ ਆਪਣੇ ਭਾਈ ਭਰਾ ਵਾ, ਕਿਉਂਕਿ ਭਾਰਤ ਜਿਹੜਾ ਹੈ ਖੇਤੀ ਪ੍ਰਧਾਨ ਮੁਲਕ ਆ, 70% ਲੋਕ ਖੇਤੀ ਦੇ ਨਾਲ ਜੁੜੇ ਹੋਏ ਆ। ਸੋ ਜੇ 70% ਲੋਕ ਜਿਸ ਤਰ੍ਹਾਂ ਜਿਹੜਾ ਹੈ ਉਹ ਕਰਜ਼ੇ ਦੇ ਥੱਲੇ ਕਿਸਾਨ ਬੈਠਾ, ਤੇ ਉਹਨਾਂ ਦੀ ਬਾਂਹ ਫੜਨਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੀਆਂ ਗੱਲਾਂ ਦੇ ਗੱਲਬਾਤ ਕਰਕੇ ਮਸਲੇ ਦਾ ਹੱਲ ਕਰਨਾ ਚਾਹੀਦਾ ਸਰਕਾਰ ਨੂੰ। ਜੋ ਸਾਡੀ ਆਪਣੀ ਵਿਚਾਰ ਆ ਕਿ ਜਦੋਂ ਸੁਪਰੀਮ ਕੋਰਟ ਨੇ ਉਹ ਕਮੇਟੀ ਬਣਾਈ ਹੈ ਤੇ ਸਾਨੂੰ ਆਪਣਾ ਦੁੱਖ ਦਰਦ ਉਹਨਾਂ ਦੇ ਕੋਲ ਦੱਸਣਾ ਚਾਹੀਦਾ, ਤਾਂ ਕਿ ਜੇ ਸਾਡੀਆਂ ਸਰਕਾਰਾਂ ਨਹੀਂ ਗੱਲ ਸੁਣਦੀਆਂ ਤੇ ਕੋਰਟ ਦੇ ਮਾਧਿਅਮ ਜਿਹੜਾ ਹੈ ਉਹ ਹੱਲ ਹੋ ਸਕਦਾ ਸੀ। ਸੋ ਉਹਦੇ ਵਾਸਤੇ ਜਿਹੜੀ ਪਿਛਲੀ ਰਿਪੋਰਟ ਦਿੱਤੀ ਹੈ ਉਹਨਾਂ ਵਿੱਚ ਦੱਸਿਆ ਵੀ ਹੈ ਕਿ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਦਾ ਕਰਜ਼ਾ ਤੇ ਜਿਹੜੇ ਹਰਿਆਣਾ ਦੇ ਕਿਸਾਨ ਆ ਉਹਨਾਂ ਦੇ ਸਿਰ 76,000 ਦਾ ਕਰੋੜ ਦਾ ਕਰਜ਼ਾ। ਜੇ ਇਹ ਤੇ ਜਿਹੜੀ ਕਿਸਾਨਾਂ ਦੀ ਆਮਦਨ ਘਟ ਰਹੀ ਹੈ, ਜੇ ਇਹੀ ਗੱਲਾਂ ਜਿਹੜੀਆਂ ਹੋਰ ਜਿਹੜੀਆਂ ਇਹਨਾਂ ਦੀਆਂ ਸੀ, ਜੇਕਰ ਉਹ ਕਮੇਟੀ ਦੇ ਮੂਹਰੇ ਜਾ ਕੇ ਦੱਸਦੇ ਤੇ ਹੋ ਸਕਦਾ ਕਿ ਉਹ ਗੱਲਾਂ ਜਿਹੜੀਆਂ ਕੋਰਟ ਜਿਹੜੀ ਹੈਗੀ ਹੈ ਸਰਕਾਰ ਨੂੰ ਕੋਈ ਆਦੇਸ਼ ਕਰਦੀ। ਬਾਕੀ ਜਿਹੜਾ ਹੈ ਸੋਚ ਆਪੋ ਆਪਣੀ ਆ, ਅਸੀਂ ਉਹਦੇ ਉੱਤੇ ਬਹੁਤਾ ਕਿੰਤੂ ਪਰੰਤੂ ਨਹੀਂ ਕਰ ਸਕਦੇ, ਕਿਉਂਕਿ ਉਹਦਾ ਜਵਾਬ ਸਾਡੇ ਜਿਹੜੇ ਕਿਸਾਨ ਆਗੂ ਆ ਉਹੀ ਦੇਣਗੇ ਤੇ ਉਹੀ ਵਾਜਬ ਹੋਊਗਾ। ਅਸੀਂ ਤੇ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਮਸਲੇ ਹੱਲ ਹੋਣੇ ਚਾਹੀਦੇ।
ਨੀਟ ਹੈ ਜੀ, ਬੜੀ ਗਲਤ ਗੱਲ ਹੈ ਔਰ ਤਾਨਾਸ਼ਾਹੀ ਹੈ ਮੋਦੀ ਸਾਹਿਬ ਦੀ। ਕਿਸਾਨਾਂ ਨਾਲ ਇਮੀਡੀਏਟਲੀ ਗੱਲ ਕਰਨੀ ਚਾਹੀਦੀ।
लेकिन सर, जिस तरीके से एक रिपोर्ट भी सामने आई है, सुप्रीम कोर्ट की जो कमेटी बनी थी, उन्होंने कहा है कि किसान नेता जो है बैठक में नहीं पहुंचे हैं, इसको आप कैसे देखते हैं?
देखिए, ऐसा है, ये पिछले एक साल से लोग इस धरने पे हैं किसान नेता और तमाम उनकी वाजिब मांगे हैं और उनको जमहूरी हक है प्रोटेस्ट करने का। भारत सरकार को जो ये रवैया है तानाशाही छोड़ना चाहिए, अहंकारी रवैया छोड़ना चाहिए, किसानों से बातचीत शुरू करनी।
लेकिन सर, जिस तरीके से punjab में नगर निकाय के चुनाव हैं, उनको आप किस तरीके से देख रहे हैं? आम आदमी पार्टी कितनी तैयार है?
ਇਹ ਆਮ ਆਦਮੀ ਪਾਰਟੀ ਦੀ 2.5 ਸਾਲ ਦੀ ਸਰਕਾਰ ਦੀ ਪਰਫਾਰਮੈਂਸ ਬਹੁਤ ਅੱਛੀ ਹੈ। ਲੋਕ ਬਾਈ ਇਲੈਕਸ਼ਨ 'ਚ ਦੱਸ ਹੀ ਚੁੱਕੇ ਆ ਕਿ ਆਮ ਆਦਮੀ ਪਾਰਟੀ ਨੇ 4 ਚੋਂ 3 ਸੀਟਾਂ ਜਿੱਤੀਆਂ। ਇਸ ਵਾਰ ਵੀ ਜਿਹੜੀਆਂ ਲੋਕਲ ਬਾਡੀ ਦੀਆਂ ਇਲੈਕਸ਼ਨ ਆਮ ਆਦਮੀ ਪਾਰਟੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।